ਹੈਲੋ ਐਂਡ welcome ਮੁੰਡਿਓ, ਕਿਵੇਂ?
ਮਾਰ ਮਾਰ।
I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਹੀ ਪੂਰੇ ਘੈਂਟ ਆ। ਕਹਿੰਦੇ ਕੋਠਿਆਂ ਦਾ ਕੰਮ ਸ਼ੁਰੂ ਕਰ ਲਿਆ ਮੁੰਡਿਆਂ ਨੇ, ਲੈਂਟਰ ਪਾਉਣ ਲੱਗ ਗਏ। ਓਏ ਓਏ, ਚੱਪਲ ਜੰਮ ਗਈ।
ਬਈ ਅਸੀਂ ਵੀ ਇੱਕ ਦਿਨ ਆ ਗਾਣਾ ਲਾਉਣਾ, ਸ਼ਿਫਟਾਂ ਦਾ ਮੁੱਲ ਪਊ ਦੇਖ ਲਈ।
ਮਿੱਤਰੋ, ਆਪਾਂ ਕੋਠਿਆਂ ਦਾ ਕੰਮ ਸ਼ੁਰੂ ਕਰ ਲਿਆ, ਜਿਹਨੇ ਵੀ ਲੈਂਟਰ ਪਾਉਣਾ ਹੋਇਆ ਸੰਪਰਕ ਕਰਿਓ। ਆਵਾਂ ਨੰਬਰ ਬੋਲੀ।
ਨਹੀਂ ਨਹੀਂ ਓਏ, ਗਰੁੱਪ 'ਚ ਨਹੀਂ ਬੋਲਦਾ। 98190 ਅੱਗੇ ਬਈ ਤੁਸੀਂ ਆਪ ਹੀ ਲਾ ਲਿਓ, ਠੀਕ ਆ?
ਨਾ ਲੱਗੇ ਨਾ 90।
ਜਿਹਨੂੰ ਕੋ ਲੱਗਿਆ
9140 ਗਾਹਾਂ ਲੱਗ ਗਿਆ ਲਾਲੀ ਬਾਈ। ਹੁਣ ਆਪਾਂ ਕੋਠਿਆਂ ਦਾ ਕੰਮ ਸ਼ੁਰੂ ਕਰ ਲਿਆ। ਮੁੰਡੇ ਦਾ ਕੋਠਾ ਚੋਂਦਾ ਸੀ, ਅਸੀਂ ਕਿਹਾ ਓਕੇ ਕਲਾਸ ਕਰਕੇ ਦਵਾਂ, ਗੱਲ ਬਾਤ ਆ ਕੋਈ।
ਬਈ।
ਕੰਮ ਆਪਾਂ ਸਾਰੇ ਸ਼ੁਰੂ ਕਰ ਲਏ ਮਿੱਤਰੋ। ਮਿੱਤਰੋ, ਕੋਠਾ ਸੀਲ ਕਰ ਦੇਣਾ, ਸੀਲ ਕਰ ਦੇਣਾ।
ਆ ਬੱਟੇ
ਓਏ
ਕੱਟ ਵਾਲਿਆਂ ਨੂੰ।
ਹੈ ਬਾਈ, ਕੀ ਉਹ ਨੇ ਤੇਰੇ ਰਿਵਿਊ ਨੇ?
ਨਿਊ ਘੈਂਟ ਆ।
ਦੇਖੋ, ਕਿਸੇ ਦੇ ਆਏ ਨਹੀਂ ਬਾਈ, ਸਾਰਿਆਂ ਦੇ ਕਾਗਜ਼ੀ ਕਾਗਜ਼ ਤਰਪਾਲੀ ਤਰਪਾਲਾਂ ਕੀਤੀਆਂ ਹੋਈਆਂ।
ਕੱਲ ਲੈ ਆ।
ਉਹ ਦੇਖੋ,
ਓਏ ਡਿੱਗ ਪਏਗਾ ਓਏ,
ਓਏ ਡਿੱਗ ਪਏਗਾ।
ਕੋਠੇ ਨਾਲੋਂ ਭਾਰ ਤਾਂ ਬੰਦੇ ਦਾ ਵੱਧ।
ਸਾਰਿਆਂ ਦੇ ਬਈ ਦੇਖ ਲਓ, ਕਾਗਜ਼ੀ ਕਾਗਜ਼ ਕੀਤੇ ਪਏ ਨੇ ਇੱਧਰ ਉੱਧਰ। ਉਹ ਦੇਖੋ,
ਇਹ ਜਿਹੜੀ ਤਰਪਾਲ ਅਸੀਂ ਲਿਆਂਦੀ, ਇਹ ਜਾਂ ਸੈਲਰ ਵਾਲਿਆਂ ਕੋਲੋਂ ਮਿਲਣੀ ਆ ਬਈ ਜਾਂ ਸਾਡੇ ਕੋਲੋਂ ਮਿਲਣੀ ਆ ਬਸ।
ਇਹ ਤਾਂ ਚੱਲ ਯਾਰ ਤੂੰ ਗੋਹਾ ਮਾਰ। ਕੋਠਾ ਸੀਲ ਕਰ ਦੇਣਾ ਮੁੰਡੇ ਕਹਿੰਦੇ। ਇੱਧਰ ਇੱਕ ਬਾਈ ਕੰਮ ਕਰਦੇ ਸੀਗੇ, ਅਸੀਂ ਉਹਨੂੰ ਕਿਹਾ, ਮੈਂ ਪੁੱਛਿਆ, ਮੈਂ ਬਾਈ ਹਨਾ ਵੀ ਕੋਠਾ ਨਹੀਂ ਆਉਂਦਾ, ਕੀ ਹੀਲਾ ਕਰੀਏ? ਮੈਂ ਹਿੰਦੀ ਚ ਬੋਲਿਆ, ਮੈਂ ਬਾਈ ਕੋਠਾ ਚੋਰਾ ਹੈ, ਕਿਆ ਕरें ਹਨਾ? ਉਹ ਕਹਿੰਦਾ ਪੀਓਪੀ ਡਾਲ ਦੋ। ਮੈਂ ਪੀਓਪੀ ਸੇ ਰੁਕ ਜਾਏਗਾ? ਉਹ ਕਹਿੰਦਾ ਰੁਕ ਜਾਏਗਾ। ਮੈਂ ਕਿਹਾ ਅਗਰ ਨਾ ਰੁਕਾ ਤਾਂ ਕੀ?
ਵਾਹਨ ਜਿਹੜਾ
ਕਹਿੰਦਾ ਫਿਰ ਆਪ ਦੇਖਣਾ।
ਪੀਓਪੀ ਲਿਆ ਕੇ ਆਪਾਂ ਕਰ ਦੇਣੀ ਆ ਬਈ, ਹੁਣ ਦੇਖੀ ਚੱਲ।
ਚੱਪਾ ਜਾਂਦੇ
ਮੈਂ ਇੱਕ ਮਿੰਟ ਛੱਡਦਾ ਅੰਦਰ, ਛੱਡਦਾ, ਰੁਕ ਜਾ ਇੱਥੇ। ਓਏ ਉਹ ਡਿੱਗ ਪਈ, ਮੈਂ ਪਾਉਣਾ, ਖੜਦਾ, ਚੱਲ ਪਾ ਦੇ।
ਜਾਂ ਮੈਂ
ਪਾ ਦੋ ਆਹ ਬਾਹਰ ਝਾੜ ਕੇ ਬਣਾ ਦੋ ਇੱਕ, ਬਣਾ ਦੋ ਇੱਕ ਬੱਠਲ ਯਾਰ ਹੁੰਦੇ।
ਬਣਾਉਣੇ ਆ।
ਉਹ ਸੀ ਬਣਾਉਂਦਾ ਉਹ।
ਅਸੀਂ ਸ਼ਿਫਟਾਂ ਦਾ ਮੁੱਲ ਬਣਾ ਆਈ ਫੋਨ ਆਉਂਦੇ ਆ ਬਈ, ਐ ਨਹੀਂ ਆਉਂਦੇ।
ਬਸ ਸਿੱਖ ਲਿਆ ਕੰਮ।
ਚੱਲ ਝਾੜ, ਬਾਕੀ ਉਹ ਜੋ ਮਾੜਾ ਰੱਖ ਲਈ ਬੱਠਲ ਚ ਉਹ
ਚੱਲ ਬਣਾ ਦੇ ਯਾਰ।
ਡੇਢ ਦਾ
ਤੇ ਭੱਜ ਕੇ ਤੁਸੀਂ ਲਿਆਓ ਬੋਰੀ।
ਤੂੰ ਇਹਦਾ ਜਿੰਨਾ ਕੁ ਬਣਦਾ ਬਣਾ ਦੇ ਸੋਹਣੂ,
ਮੈਂ ਇੱਥੇ ਬੈਠਾ,
ਬੈਠ
ਨਾਲ ਹੀ ਚੱਲ।
ਤੂੰ ਲੈ ਆਵਾਂ, ਤੇ ਲੈ ਆਵਾਂ, ਲੈ ਆਵਾਂਗੇ ਬੋਰੀ ਵੀ ਲੈ ਆਵਾਂਗੇ ਸਾਲਿਆ।
ਲੈ ਬੋਰੀ ਕਿੱਥੇ ਲਿਆਉਣੀ ਆ? ਚੱਲ ਪਿਆ
ਸਾਰਾ ਝਾੜ ਦੇ, ਬੱਠਲ ਜਾਏਗਾ ਉਹ ਚੋਂ।
ਹਾਂ ਦਿੰਦਾ ਹੱਥ ਦਿੰਦਾ
ਪਾ ਪਾ ਆਪਣਾ ਪਾਣੀ
ਮੁੰਡਾ, ਐ ਨਹੀਂ ਪੂਰੇ ਕੰਮ ਕਰ, ਚੋਟੀ ਤੇ ਰੱਖਦਾ।
ਬਸ।
ਇੰਦੇ ਨੂੰ ਬੋਰੀ ਰੱਖੇ ਬਿਠਾ ਲਿਆਵਾਂਗੇ।
ਹਾਂ ਨਾ ਬੋਰੀ ਆਪਾਂ ਲੈ ਆਉਣਗੀਆਂ ਬੋਰੀਆਂ
ਓਏ ਉਵੇਂ ਕਰਕੇ ਰੱਖ, ਥੰਬਨੇਲ ਲੈ ਲਈਏ। ਨਹੀਂ ਨਹੀਂ, ਉਂਗਲ ਕਰ ਲੈ ਲਿਆ।
ਟਾਈਟਲ ਪਤਾ ਕੀ? ਲੈਂਟਰ ਪਾਉਣ ਲਈ ਸੰਪਰਕ ਕਰੋ।
ਇੱਧਰ।
ਲੈ ਕੰਨਾਂ ਦੀ ਜੜੀ ਜਾਂਦਾ।
ਚੱਲ ਆ ਚੱਲੀ ਜਾਂਦੇ ਹੁਣ।
ਚੱਲਦੇ ਆਂ, ਖੜ ਨੂੰ ਵੀ ਨਾਲ ਹੀ ਲੈ ਕੇ ਚੱਲਾਂਗੇ।
ਆਹੋ।
ਹੱਥ ਨਾ ਧੋਇਓ।
ਉਹ ਸੁਣ ਤਾਂ ਧੋਤੇ।
ਉਹਦਾ ਸਿਆਣਾ ਬਹੁਤ ਆ, ਬਾਹਲਾ ਵਹਿਮੀ ਆ ਤੂੰ ਤਾਂ ਬੈ
ਬਾਹਲਾ ਸੋਹਣਾ ਇਹ ਤਾਂ।
ਮੋਟਰ ਨਹੀਂ ਚਲਾਉਣਾ ਮੈਂ।
ਲੈ ਮੋਟਰਾਂ ਦਾ
ਫਿਰ ਮੋਟਰਸਾਈਕਲ ਹੱਥ ਧੋਤੇ ਬਿਨਾਂ ਚੱਲਦਾ ਨਹੀਂ।
ਹੱਥ ਵਢਾ ਲਏਗਾ ਸਾਰੇ, ਜ਼ਖਮ ਹੋ ਜਾਣੇ ਆ।
ਆ ਮੈਂ ਵੀ ਇੱਕ ਵਾਰੀ ਧੋਲ ਕਹ ਬਾਅਦ ਚ ਧੋਈ, ਹੁਣ ਜਮਾ ਲਾਸਟ ਤੇ।
ਕੌਣ ਆਇਆ ਹੈ?
ਕੌਣ ਆ?
ਓਏ ਆ ਜਾ ਆ ਜਾ ਯਾਰ, ਇਹ ਤੇ ਇਹਨਾਂ ਦਾ ਲੋਟ ਹੀ ਨਹੀਂ ਆਉਂਦਾ ਕੰਮ, ਕੰਮ ਹੀ ਗਣਾਈ ਜਾਂਦੇ ਆ ਸਾਲੇ।
ਚੱਲੋ ਚੱਲੀਏ ਬੱਬਾ, ਕੰਮ ਖਤਰੇ ਵਾਲਾ ਬੱਬਾ ਮੈਨੂੰ ਤਾਂ।
ਤੇ ਮੈਂ ਕਿਹਾ ਉੱਧਰ ਦਾ ਕੰਮ ਕਰਾਂ, ਮੈਂ ਠੇਕਾ ਲੈਤਾ ਰੇ ਕੰਮ ਦਾ ਸਾਲਾ।
ਚੱਲੋ ਤੇ ਕਰ ਕੰਮ ਖਤਰੇ ਵਾਲਾ।
ਚਲੋ ਚੱਲੀਏ ਯਾਰ। ਹੁਣ ਮਿੱਤਰੋ ਸੀਮੈਂਟ ਤੇ ਪੀਓਪੀ ਲੈ ਕੇ ਆਉਣੀ ਹੈ।
ਮੈਨੂੰ ਕਹਿੰਦੇ ਹੁੰਦੇ
ਬਾਈ ਦੀ ਗੱਲ ਤਾਂ ਅਸੀਂ ਮੰਨ ਲਈ।
ਜੇ ਬਾਈ ਦੀ ਗੱਲ ਨਾ ਬਾਹਰ ਕੀਤੀ ਸੀ, ਬਾਈ ਨੂੰ ਡਰ ਹੋਇਆ।
ਸੀਮੈਂਟ ਲੈਣੇ ਚਲੇ ਹੈ, ਚਲੋ।
ਚਲੋ।
ਓਏ ਹੈਲੋ ਵੀਰੇ, ਮਰਨਾ ਨਹੀਂ ਅਸੀਂ।
ਮੇਰੇ ਹੁੰਦੇ ਨਾ ਡਰ।
ਚੱਲਦੇ ਆ ਮਿੱਤਰੋ, ਸੀਮੈਂਟ ਲੈ ਕੇ ਆਉਨੇ ਆ। ਮੀਂਹ ਨੇ ਯਾਰ ਸਾਰਿਆਂ ਦੀ ਬੁਰੇ ਹਾਲ ਕਰਤੇ ਇੱਕ ਹਿਸਾਬ ਦੇ।
ਪਰੇਸ਼ਾਨ।
ਓਏ ਅਮਨ, ਸਮੋਸੇ ਬਣਾਈਏ ਅੱਜ।
ਹੈਂ ਆਪ।
ਬ੍ਰੈਡ ਲੈ ਕੇ ਚੱਲਿਆ ਮੈਂ ਬਣਾਉਣ।
ਘਰੇ ਬਣਾਉਣੇ ਆ, ਖਾਈ ਆਵਾਂਗੇ। ਸਮੋਸੇ ਖਾਣੇ ਆ, ਸਮੋਸੇ ਖਾਵਾਂਗੇ। ਬਾਬੇ ਨੂੰ ਅੱਗੇ ਦਾ ਸਾਡੀ
ਕਾਲੀ ਤੇ ਠੀਕ ਨਹੀਂ ਹੈ।
ਸ਼ੁਕਰ ਹੋਇਆ ਅੱਜ ਇੱਥੇ ਪਾਣੀ ਹੈ ਨਹੀਂਗਾ। ਓਏ ਹੁਣ ਤਾਂ ਸਾਡੇ ਮੂੰਹ ਵੰਡਰ ਸੀਮੈਂਟ।
ਕਾਲ ਸਟੋਰ ਵੰਡਰ ਸੀਮੈਂਟ।
ਆਈ ਪਤਾ ਕਾਲ ਸਟੋਰ ਵਿੱਚ ਹੋਈ ਜਾਂਦਾ ਹੋਵੇ।
ਅੱਜ ਅਸੀਂ ਆਏ ਆ ਸੀਮੈਂਟ ਲੈਣ।
ਆਈ ਯਾਰ, ਇਹ ਤਾਂ ਹੀ ਰਹਿੰਦਾ।
ਓਏ ਲੜੇ ਪੀਓਪੀ ਦੀ ਕੀ ਆਫ?
ਪੀਓਪੀ ਪੁੱਛ ਲਈ।
ਪੀਓਪੀ ਦੀ ਪੂਰੀ ਬਸ ਨਹੀਂ।
ਪੀਓ 20 ਵਾਲੀ ਹੈ ਕਿ 25 ਵਾਲੀ ਤੁਹਾਨੂੰ?
20 ਵਾਲੀ ਵੀ ਲੈ ਲਾ ਫਿਰ, ਦੇਖ ਲਾ ਜੀ ਪੀਓਪੀ।
ਪੀ ਕਿਹੜੀ ਪੀਓਪੀ?
ਯਾਰ ਸਾਨੂੰ ਆਪ ਨੂੰ ਨਹੀਂ ਪਤਾ, ਇਹਨੂੰ ਨੀ ਪਤਾ।
ਕਿਹੜੀ ਹੈ ਜੀ?
ਤੇ ਪੁੱਛ ਵੀ ਲੈ ਕਿਵੇਂ ਲਾਈਦੀ ਆ।
ਕਿਵੇਂ ਲਾਈ ਹੈ?
ਬਸ ਉਹਨਾਂ ਨੂੰ ਗਾਹਾਂ ਤੁਸੀਂ ਉੱਥੇ ਉਹ ਪਲੰਬਰ ਦੱਸੂ ਤੁਹਾਡਾ।
ਨੰਬਰ ਨਹੀਂ, ਅਸੀਂ ਆਪ ਹੀ ਆ।
ਆਪ ਹੀ ਆ ਅਸੀਂ।
ਬਸ ਉਹ ਤੁਹਾਨੂੰ ਨਹੀਂ ਪੁੱਛਦੇ।
ਦੇਖ ਲਾਂਗੇ ਯਾਰ, ਉਹਦਾ ਨੈਟ ਤੋਂ ਦੇਖ ਲਾਂਗੇ। ਚੱਲ ਨੈਟ ਤੋਂ ਦੇਖ ਲਾਂਗੇ, ਫੋਨ ਤੋਂ ਦੇਖ ਲਾਂਗੇ, YouTube ਤੋਂ ਕੱਢ ਕੇ।
ਉਹਦਾ ਉਹਨੂੰ ਪੁੱਛ ਲਿਓ। ਉਹ ਉੱਧਰ ਉੱਥੇ ਜਿਵੇਂ ਤੁਸੀਂ ਲਾਉਂਦੇ ਆ, ਪਾਣੀ 'ਚ ਘੋਲ ਲਿਓ।
ਪੁੱਛੀ ਕਿਵੇਂ ਪਤਾ ਲੱਗਦੀ, ਪੁੱਛ ਲਾ।
ਪਾਣੀ ਚ ਨਹੀਂ ਨਾ ਕੁਛ ਹੈ।
ਪਾਣੀ 'ਚ ਨਹੀਂ ਲੱਗਣੀ।
ਕਿਵੇਂ ਲੱਗਦੀ ਆ, ਪੁੱਛ ਲਾ।
ਇਹ ਉੱਤੇ ਹੀ ਸੜਕ ਨਹੀਂ ਹੈ ਨਾ ਜੀ।
ਅੰਦਰ ਪਤਾ ਲੱਗਣੀ।
ਚੱਲ ਪੁੱਛ ਲਾਂਗੇ।
ਚੱਲ ਉਹਨੂੰ ਪੁੱਛ ਲਾਂਗੇ ਯਾਰ, ਬੰਦੇ ਹੈ ਤਾਂ ਹੈਗੇ ਉੱਥੇ ਭੈਣ ਚੋਦ।
ਇੱਥੇ ਪਾਣੀ ਮਾਰਿਓ, ਇੱਥੇ ਪੈਟਰੋਲ ਪਊ।
ਸੰਤਰੇ ਨੂੰ ਮੈਨੂੰ ਲੱਗਦਾ, ਸੰਤਰੇ ਨੂੰ ਮੈਨੂੰ ਲੱਗਦਾ, ਕਹਿੰਦਾ ਵੀ ਇਹਦੇ ਪੈਟਰੋਲ
ਲਾਉਣੀ ਕਿਵੇਂ ਆ? ਆਹੋ ਬੈਠੇ ਦੱਸ ਤੋਂ
ਪੁੱਛਣਾ ਕੀ ਉਹਦਾ ਕੋਈ ਨਾ ਆਪਾਂ।
ਡੀਜ਼ਲ ਪਾ ਦੇ ਨਾਲ, ਬਾਅਦ ਚੋਂ ਅੱਗ ਲਾ ਦੇ।
ਤੋਰੀ
ਉਹ ਵਾਲੀ ਹੈ ਵੀ। ਚੱਲ ਹਟ, ਬੋਰੀ ਲਾ ਤੂੰ ਚੱਲ ਕੇ।
ਚਲਾ ਫੜ ਜਾ। ਆਇਆ ਓਏ ਹਿੰਦ।
ਉਹ ਮੈਂ ਜਦੋਂ ਬੈਠ ਹੀ ਗਿਆ ਤੂੰ ਫਿਰ ਟੈਂਟ ਤੇ ਕੀ ਖੜਾਉਣ ਦਾ ਫਾਇਦਾ?
ਲੱਦੋ, ਮੈਂ ਬਲੌਗ ਬਣਾਉਣਾ ਯਾਰ।
ਵੇ ਆਇਆ।
ਆ ਫੜ ਕੈਮਰਾ ਫੜ ਯਾਰ।
ਅੱਛਾ, ਸਤਿ ਸ੍ਰੀ ਅਕਾਲ ਜੀ।
ਤੁਹਾਡੇ ਬਣਾਉਂਦੇ ਆ ਵੀਡੀਓ ਤੁਹਾਡੀ ਵੀ ਕਿਵੇਂ ਕਰਦੇ ਆ ਕੰਮ ਜਵਾਕ।
ਹਾਂ,
ਲੈ ਸਿਆਣਾ
ਚੱਲ ਸਰੀ ਹੱਥ ਆ ਜਾ।
ਚੱਲ ਸਹੀ ਉਹ ਉਧਰੋਂ ਜਾ।
ਬੋਰੀ ਨਹੀਂ ਚੱਕੀ ਜਾਂਦੀ ਯਾਰ। ਲੈ
ਮੈਂ ਤਾਂ ਚੱਕ ਰਹੀ ਆ।
ਉਹ ਕਹਿੰਦਾ ਮੇਰੇ ਮੋਢਿਆਂ 'ਤੇ ਧਰ ਦੇ ਜੌਨ ਸੀਨਾ। ਲਾ ਲਾ ਲਾ, ਆ ਜਮਾ ਹੀ ਚੂਸਿਆ ਪਿਆ ਲੈ।
ਹੱਥ ਤੇ ਓਏ ਹੱਥ ਤੇ ਚੱਲ।
ਲਾ
ਯਾਰ ਬੰਦਾ ਕੀ ਗਈ ਹੈ ਲੈ ਮਿੰਟ ਨੂੰ ਹੋਰ ਵੀ ਚੱਲ ਤੂੰ
ਤਿੰਨਾਂ ਨੇ ਜਾਣਾ ਇੱਥੇ?
ਹਾਂ ਆਈ ਰੱਖ ਇਹਨੂੰ।
ਟੇਢੀ ਕਰ ਯਾਰ।
ਸਮਝ ਲੂ ਇੱਕ ਮਿੰਟ ਆਈ ਲੈ, ਸਮਝ ਲਾਉਂਦਾ ਮੈਂ ਯਾਰ।
ਸਿਆਣਾ ਬਾਹਲਾ ਯਾਰ, ਕੀ ਕਰੀਏ, ਦੇਖਦੇ ਫਿਰਦੇ ਹਾਂ ਵੀ।
भाई
अरे भाई
ਭਾਈ ਓਏ
चुप चुप भाई, पीओपी लगेगी कैसे यार, इतना बता दो।
पीओपी कैसे लगाना है, ऐसे डाल देना।
ऊपरी डाल दी सीधी सूखी
बस सूखी डाल वो हमने सीमेंट गोलुआ नहीं होता हमारा।
हाँ, सूखी डाल के और उसमें पानी डाल देना।
मेरी बात सुनो, हमने पहले डाला है वो गोलुआ नहीं होता, गोलुआ गोलुआ गोलुआ
यार। गोल का जो सीमेंट का होता है, पहले हमने उसको डाला गोल का जो सीमेंट का होता है,
सीमेंट का गोलुआ
हाँ,
अब पीओपी उसके ऊपर कैसे डालें?
ऐसे डाल देना जैसे सूखी सूखी।
सूखी डालने कोई दिक्कत तो नहीं, बस ठीक है।
पानी पुनी तो नहीं लगाना है उसको, कुछ भी नहीं लगाना।
पानी डाल देना ऊपर से, गीली हो जाएगी।
कितना? थोड़ा थोड़ा छिड़काव कर देना पानी का, या छिड़क देना थोड़ा थोड़ा, फुहारा लगाते हैं जैसे।
हाँ हाँ हाँ, बस थोड़ा थोड़ा डाल देना। वीडियो किस लिए बना रहे हो?
ये ब्लॉग है हमारा, चैनल है यूट्यूब पे, तो उसका निकाल कर देते हैं तुम्हें, फोन निकालो। हाँ, शक्कर पारा कर देना।
मेरे में बैटरी नहीं है।
किसके फोन में यूट्यूब चलता है?
ऊपर है।
ऊपर है, कोई नहीं, हम तुमको निकाल के देंगे।
चल आ जा
अभी तो तुम यहाँ पर ही हो।
हाँ
Gillvlogging जो ਥੱਲੇ लाइन नहीं होती है, लाइन अंडरस्कोर, उसको डाल देना, हमारा चैनल आ जाएगा।
हाँ,
मेरी खुद की फोटो आ गई या उसकी आएगी या उसकी आएगी, तीनों में से एक की फोटो आ जाएगी सामने।
ठीक है।
ਚਲੋ ਚਲੋ ਚਲੋ, ਪੀਓਪੀ ਡਾਲेंगे।
चलो भाई <laughs> पीओपी डालेंगे। Thank you भाई बहुत बहुत। ਮਿੱਤਰੋ ਲਿਆਂਦੀ ਪੀਓਪੀ ਤੇ ਐਂਡ ਸੀਮੈਂਟ। ਸੀਮੈਂਟ ਖੋਲਤਾ, ਬਾਡੀ ਦਿੰਦਾ, ਖੋਲਦਾ ਤਾਂ ਹੈ ਹੀ ਨਹੀਂ।
ਵੰਡਰ ਵੰਡਰ ਸੀਨ। ਇੰਨਾ ਟਾਈਮ ਕਿੱਥੇ ਆ?
ਕੰਮ ਵਾਲੇ ਐ, ਤੈਨੂੰ ਪਤਾ ਲੱਗੇਗਾ ਆਪਣੇ ਨੂੰ।
ਵਾਈਪਰ ਫੇਰ ਲਿਆਂਦਾ।
ਆਰਡਰ ਪਤਾ ਕਿੰਨੇ ਆਏ ਵੀ ਆਪਾਂ ਨੂੰ ਅੱਗੇ?
ਬਾਲੇ ਆਏ ਵੇ ਆ ਕੋਠੇ ਯਾਰ, ਆਹ ਦੇਖ ਲਾ ਸਾਰੇ ਜੰਨਾਂ ਤਰਪਾਲਾਂ ਪਈਆਂ ਵੀਆਂ, ਸਾਰੇ ਆਪਾਂ ਤਾਂ ਕੰਪਲੀਟ ਕਰਨੇ ਆ।
ਓ ਮਾਈ ਗॉड,
ਖੜੋ ਖੜੋ, ਮੁੰਡੇ ਲੱਗੇ ਪਈ ਨੇ ਕੰਮਾਂ ਨੂੰ।
ਪਾ ਕੇ ਪੀਓਪੀ
ਉਹ ਸੁੱਕ ਲੈਣ ਦੇ ਮਾੜਾ ਜਿਹਾ, ਫਿਰ ਪਾ ਦਿੰਦੇ ਕਿ ਪਾ ਦਈਏ।
ਗਿੱਲੇ ਦੀ ਪੀਓਪੀ
ਲੈ ਮੈਂ।
ਚੱਲ ਤੂੰ ਕਰ ਲਾ ਬੰਦਰ ਆ ਜੀ।
ਕੁੱਕ ਦੀ ਨਾਲ ਬਾਲਾ ਨਾ ਕੁੱਕ।
ਪੀਓਪੀ ਨੇ ਦੇਖੋ ਮਿੱਤਰੋ ਗੱਲ ਜੀ, ਕੋਠਾ ਚਿੱਟਾ ਚਿੱਟਾ ਕਰਤਾ ਮੁੰਡਿਆਂ ਦਾ। ਨੀਵੀਂ ਰੱਖ ਲਾ।
ਹਾਂ, ਉਹ ਪੀਓਪੀ ਆਇਆ ਨਾ ਮੂਰਤੀ ਹੋ ਇਹਨੂੰ ਧੋ ਲਈਏ ਮਾੜੀ।
ਚਲੋ ਆ ਜਾਓ। ਥੋੜਾ ਟੂਟੀ ਦਾ
ਟੂਟੀ ਦਾ ਪਾਣੀ ਦੇ ਦੋ ਤੈਨੂੰ ਆਪਣੇ ਮੱਟੀ।
भैया जल्दी जल्दी काम निपटाओ। भैया ये क्या कर रहे हो आप?
ਤੂੰ ਹਾਂ
धो रहे हो भैया?
ਆ ਕੱਲ ਜੋਤੀ ਨੂੰ ਰਾਤ ਨੂੰ 10 ਵਜੇ ਬਹੁ ਮਿਲਿਆਗਾ।
ਕੀ ਪੱਲੜ?
ਬੱਲੜ।
ਹਾਂਜੀ ਮਿਲਦੇ ਉਹਦਾ। ਉਹ ਦੇਖੋ ਮਿੱਤਰੋ ਅੰਦਰ ਲਾ ਖੜਾ ਸੋਨੂ ਗੁਪਤਾ, ਅਮਨ ਗੁਪਤਾ,
ਖੁੱਲਾ ਬਣਾ ਹਿੰਦਾ ਗੁਪਤਾ।
ਹਿੰਦਾ ਗੁਪਤਾ।
ਹਿੰਦਾ ਗੁਪਤਾ।
ਓਏ ਆ ਬੋਰੀਆਂ ਬੋਰੀਆਂ ਵਾਲੀਆਂ ਥੱਲੇ ਉਧਰੋਂ ਲਿਆ ਗਈਆਂ ਬਾਲੀ ਉੱਪਰ ਨਾ ਲੈ ਜਾਈਂ। ਚੱਲ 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 ਇੱਧਰ ਆ ਦੇ ਤੂੰ ਗੇਟ ਨਾਲ ਗੇਟ ਨਾਲ।
ਇੱਥੇ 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 ਉਹ ਖੂੰਜੇ 'ਚ। ਹਾਂ ਹਾਂ ਬਾ ਕੱਢ ਲਾ, ਕੱਢ ਲਾ ਡਲੀਆਂ ਡਲੀਆਂ ਉਹ ਸਾਈਡ ਤੇ ਇੱਥੇ ਕੱਢ ਦਿਆ ਕਰ ਨਾਲ ਨਾਲ। ਕਰੰਡੀ ਵੀ ਉਹ ਕਰਦੇ ਕਰ, ਝੜਕ ਦਿਆ ਕਰ। ਮਿੱਤਰੋ ਸੰਪਰਕ ਜ਼ਰੂਰ ਕਰਿਓ ਸੋਨੂ ਨੂੰ। ਕਿੱਥੇ ਜਾ ਕੇ ਵਿਜ਼ਿਟ ਕਰਨਾ ਬਈ? ਸੋਨੂ ਗਾਲਸਨ ਤੇ।
ਇਹਦਾ ਵੀਰੇ ਤੂੰ ਅਮਾਨ ਵਾਲਿਆਂ ਨੇ ਦੱਸਿਆ ਸਾਨੂੰ ਸਪੈਸ਼ਲ ਲੈਂਟਰ ਪਾਉਣ ਦੀ ਖਾਤਰ।
ਹਾਂ ਸ਼ਾਇਦ ਨਾਲ ਮਿੱਠੇ ਨੇ ਕੇ ਮਾਰੇ।
ਦੇਖੋ ਉਹਨੇ ਕਿੱਥੇ ਬਣਾਉਣਾ ਫਿਰ।
ਯਾਰ ਅਸਲ ਮੇ ਹਨਾ ਹੈ ਓਏ, ਅਸਲ ਮੇ ਘਰ ਦੋ ਮੰਜ਼ਲੀ ਹੋਣੀ ਚਾਹੀਦਾ।
ਉਧਰ ਚੱਲ ਤੂੰ ਯਾਰ, ਬਣਾ ਤੂੰ ਤਾਂ।
ਉੱਤੇ ਵਾਲਾ ਚੋਣ ਲੱਗ ਗਿਆ, ਥੱਲੇ ਵਾਲਾ ਤਾਂ ਬਾਜੂ। ਸਹੀ ਹੈ ਕਿ ਨਹੀਂ?
ਫੇਰ ਆ ਗੱਲ ਤੇਰੀ ਮੰਨਣ ਵਾਲੀ ਹੁੰਦੇ, ਪਰ ਐਤਕੀ ਪਤਾ ਨਹੀਂ ਕੀ ਚੱਕਰ ਆ, ਐਤਕੀ ਸਾਰਾ ਨਵੇਂ ਲੈਂਟਰ ਹੀ ਹੋਇਆ ਬਾਬਾ।
ਹਾਂ ਨਵੇਂ ਬਾਲੇ ਜੋ ਆ।
ਆਂਦਾ ਪਹਿਲਾਂ।
ਆ ਵੀ ਮਿੱਤਰੂ ਕੰਮ ਨਿਬੜ ਚੁੱਕਿਆ ਹੈ। ਲੋ ਵੀ ਮਿੱਤਰੋ ਕੰਮ ਗਿਆ ਨਿਬੜ, ਮੈਂ ਥੋੜਾ ਜਿਹਾ ਰਹਿ ਗਿਆ, ਇੰਨਾ ਕੁ ਸਮਾਂ ਰਹਿ ਗਿਆ। ਬਾਕੀ ਸਾਰੇ ਤੇ ਪੀਓਪੀ ਨਿਰਾ ਸੁੱਕਾ ਸਾਰਾ ਕੁਝ ਗਿੱਲਾ ਕਰਤਾ ਸੀ। ਪੈਰਾਂ ਦੇ ਹਾਲਾਤ ਦੇਖੋ ਸਾਡੇ।
ਚੱਲ ਹੋ ਮੜਾ ਹੋ ਥੱਲੇ ਮੜਾ
ਇਧਰ ਨੰਗਾ ਕਿੱਥੋਂ ਤੂੰ ਆਪ ਦੇਖ ਲਾ।
ਉੱਪਰ ਹਟੋ ਇਨਲੇ ਚਿੱਟੇ ਕਾਲੇ।
ਰੁਕ ਜਾ।
ਚਟਿਆ ਉਹ ਚਟਿਆ। ਪੀਓਪੀ 20 ਕਿਲੋ ਦੀ ਬੋਰੀ ਸੀ ਇਹ ਲੋਕੀ ਬਸ।
ਓਏ ਆਏ ਨਾਲ ਵੇਖ ਤੁਹਾਨੂੰ।
ਆ ਆ ਤਾਂ ਕੌਣ
ਸੀਮੈਂਟ ਦੀ ਦੋ ਬੋਰੀਆਂ ਸੀਮੈਂਟ ਦੀਆਂ ਲਾਤੀਆਂ ਸੀ।
ਆ ਲੈ ਹੁਣ ਪਾ ਓਏ ਹਿੰਦੇ।
ਹੁੰਦੇ ਤੂੰ ਬਾ
ਯਾਰ ਹੁਣ ਮੈਂ ਕੀ ਕੀ ਕਰਾਂ, ਬਲੌਗ ਬਣਾਵਾਂ ਕਿਆ ਪਾਵਾਂ?
ਇੱਥੇ ਹੀ ਪਾ ਦੇ ਬਾ ਮੁਰੇ।
हाँ हाँ समार के अच्छे से अच्छे से अच्छे से।
ਬਾਬਾ ਪਾ ਦੇ ਪਾ ਦੇ ਪਾ ਦੇ। ਚਾਰ ਦੇ ਚਾਰ ਦੇ ਚਾਰ ਬੈਠਾ ਚਾਰ ਦੇ। ਦੂਰ ਕਰਕੇ ਦੂਰ ਕਰਕੇ।
ਆ ਪੈਰ ਲਵੇੜ ਤੇ
ਤੇਰੇ ਅੱਜ ਜੰਮੇ ਤੇ ਆ।
ਗੇਟ ਸੋਹਣੂ ਖੁੱਲਾ ਰਹਿੰਦੀ ਇਹਦੇ ਮੂਹਰੇ ਧਰ
ਰੁਕ ਜਾ।
ਇੱਥੇ ਨੀਵੇਂ ਹੀ ਆ ਓਏ। ਪੈਰ ਨਾ ਪੈਰ ਉਧਰ ਜਾਉ।
ਮੁੰਡੇ ਪੂਰੇ ਮਿਹਨਤੀ ਨੇ।
ਫੜ ਜਾ।
ਓਏ ਓਏ ਓਏ, ਤੂੰ ਕਿੱਧਰ ਆਉਣਾ? ਮੰਮਾ ਹੀਰ ਦੇ ਉਂਗਲੀ ਪਰ ਰੱਖੋ, ਵਿੱਚ ਐਂ ਦੀ ਹੁੰਦੀ ਆ।
ਫੜ ਦੇ। ਬਸ ਕਰ, ਡਾਕਟਰੀ ਕਰਨ ਲੱਗ ਗਿਆ।
ਉਹ ਵੀ ਕੰਮ ਉਧਰ ਵੀ ਕੰਮ ਜੋਰਾਂ ਸ਼ੋਰਾਂ ਤੇ ਲੱਗਿਆ ਪਿਆ।
ਇਹ ਸਭ ਪਾਸੇ ਹੀ ਹੈ।
ਤਾਂ ਸਾਰਿਆਂ ਨਾਲੋਂ ਪਹਿਲਾਂ ਕੰਮ ਨਿਬੇੜਦਾ ਸੀ। ਮੰਨਦੇ ਹੋਗੇ ਨਹੀਂ ਸਾਨੂੰ ਫਿਰ?
ਮਿਸਤਰੀ ਵੀ ਬੜਾ ਹੀ ਤਕੜਾ ਹੈ। ਨੀਰਾ ਪਾ ਦੇ ਇੱਥੇ ਹੁਣ ਥੋੜਾ ਜਿਹਾ।
ਪੀਓਪੀ ਸੱਟ ਦੇ ਉੱਤੇ ਨਾਲੇ ਥੋੜੀ।
ਪਹਿਲਾਂ ਨੀਰਾ ਪਾ।
ਬਸ ਕਰ, ਕਰੰਡੀ ਦੀ ਮਾੜੀ ਗਲਤੀ ਹੋਈ, ਗਲਤੀ ਹੋਈ, ਗਲਤੀ ਹੋਈ।
ਕੀ ਗਲਤੀ ਹੋ ਗਈ?
ਫੜਾਈ।
ਗੇਟ ਨਹੀਂ ਲੱਗਣਾ।
ਉਹ ਗੇਟ ਤਾਂ ਲੱਗੂ।
ਹਾਏ, ਕਿਵੇਂ ਆ ਜਾਏਗਾ ਮੂਰੇ?
ਐ ਤੁਹਾਨੂੰ ਚੱਕ ਹੀ ਦੇ, ਮੈਂ ਗੇਟ ਔਖਾ ਨਾ ਕਰੀ ਆਪਾਂ ਨੂੰ।
ਤੋ ਯਾਰ ਲੱਗੂਗਾ।
ਦੰਦ ਕੱਢਦਾ ਆਰਾਮ ਦਾ।
ਦੰਦ ਕੱਢਦਾ ਹਰਾਮ ਜ਼ਿਆਦਾ।
ਚਲੋ ਯਾਰ ਬਸ।
ਬੋਲੇ ਸੋਹਣੇ।
ਲਾਈ ਗੇਟ।
ਰੁਕ ਜਾ, ਲਾਣਾ।
ਸਤਿ ਸ਼੍ਰੀ ਅਕਾਲ ਲਾ ਕੇ ਦੇਖਣਾ।
ਇੱਥੋਂ ਤਾਂ ਲੱਗਦਾ ਹੀ ਹੈ ਥੋੜਾ ਗੇਟ ਦਾ। ਚੱਕ, ਖਿੱਚ ਲੈ, ਖਿੱਚ ਲੈ।
ਮਿੱਤਰੋ, ਸਿੱਕੇ ਬੰਦ ਕਰ ਦਾਂਗੇ, ਸੰਪਰਕ ਕਰੋ ਤੁਸੀਂ। ਓਏ ਹੈਲੋ।
ਚਲ।
ਓਏ, ਇਹਦੇ ਮੂਰੇ ਤੁਹਾਨੂੰ ਦੇ ਕੁਛ ਯਾਰ।
ਲੈ ਚੱਲ ਪਰੇ ਲਾੜ, ਮੈਂ ਤੈਨੂੰ ਦੱਸਦਾ।
ਹੂੰ ਸੋਨੂ ਵੀਰੇ, ਥਾਂ ਦੀ ਮੜੀ ਜੀ ਯਾਰ। ਹੁਣ ਤੋਂ ਕੀ ਮਿਲਦਾ ਮਿੱਤਰੋ ਹੁਣ।
ਹੁਣ ਤੁਹਾਨੂੰ ਪਰੇ ਬਾਬੇ।
ਓਕੇ ਹੋ ਜੀਏ ਮੜੇ ਜਿਹੇ ਅਸੀਂ।
ਹੋਰ ਉੱਥੋਂ ਲੰਘਣਾ ਮੈਂ।
ਨਿਬੜ ਗਿਆ ਕੰਮ ਮਿੱਤਰੋ। ਮਿੱਤਰੋ, ਕੰਮ ਗਿਆ ਨਿਬੜ। ਅਸੀਂ ਹੁਣ ਚੱਲੇ ਆ ਹੋਮ ਡਿਲੀਵਰੀ ਕਰਨ ਬੰਦੇ ਦੀ। ਸੋਨੂ ਦੀ ਹੋਮ ਡਿਲੀਵਰੀ ਹੁਣ ਚੱਲੀ ਹੈ। ਹੈ ਸੋਨੂ?
ਚਲੋ ਜੀ।
ਚਲੋ ਵਾਹਿਗੁਰੂ।
ਉਹ ਬੈਠੇ ਹੋਣਗੇ, ਬੰਦ ਕਰ ਦੇ ਕੈਮਰਾ ਗਾਂਡੂ।
ਇਹ ਭੈਣ। ਆਂਦਾ ਉਹਦਾ ਦਾਣਾ।
ਲੋ ਵੀ ਮਿੱਤਰੋ, ਘੋਲੂਆ ਦਾ ਆਪਾਂ ਸੀ ਆ ਧੱਬਾ।
ਆਪਦੇ ਸੁਰ ਸੀ ਗੱਲ ਆ ਬਈ ਯਾਰ ਤੁਹਾਡੀ ਕੋਈ ਹੈ ਬਾਈ?
ਗੱਲ ਤਾਂ ਨਹੀਂ, ਕੰਮ ਕੰਮ ਚੱਲੇ ਆ ਕੰਮ।
ਗੱਲ ਆ ਬਾਈ ਤੁਹਾਡੀ ਇਹ
ਕੰਮ ਵਾਲੇ ਆ ਉੱਥੇ ਉਹ ਬਈ ਆਰਡਰ ਲੈਣ ਚੱਲੇ ਆ, ਲੈਂਟਰ ਪਾਉਣਾ।
ਰਹਿ ਉਹ ਠੇਕੇ ਉਹ ਦੇਖ ਕੇ ਆਉਂਦੇ ਆ, ਥਾਂ ਦੇਖ ਕੇ ਆਉਂਦੇ ਆ ਉਹਨਾਂ ਦਾ ਵੀ ਲੈਂਟਰ ਵਾਲਾ ਕਿਹੋ ਜਿਹਾ ਵਾ, ਫਿਰ ਲੈਂਟਰ ਪਾ ਕੇ ਆਉਣਾ ਨਾ।
ਹਾਂ ਦੇਖ ਹਾਂ, ਕਿੰਨਾ ਮਾਲ ਲੱਗੂਗਾ ਇਹਨਾਂ ਨੂੰ ਦੱਸ ਕੇ ਆਉਣਾ।
ਹਾਂ, ਦੱਸ ਕੇ ਆਉਣਾ ਵੀ ਇੰਨਾ ਇੰਨਾ ਸਮਾਨ ਤੁਸੀਂ ਲਿਆ ਕੇ ਰੱਖਿਓ, ਕੱਲ੍ਹ ਨੂੰ ਸਵੇਰੇ ਇੰਨੇ ਵਜੇ ਨੂੰ ਤੁਹਾਡੇ ਕੋਲੇ ਹੋਵਾਂਗੇ, ਬਸ ਚਾਹ ਬਣਾ ਕੇ ਰੱਖਿਓ। ਕੱਲੀ ਚਾਹ ਇਹ ਕਹਿੰਦੇ ਅਸੀਂ ਪੀਂਦੇ ਨਹੀਂ ਚਾਹ, ਇਹ ਕਹਿੰਦੇ ਅਸੀਂ ਬਿਸਕੁਟ ਖਾਂਦੇ ਆ, ਹਨਾ ਓਏ?
ਜੇ ਨਮਕੀਨ ਵੀ ਖਵਾਵੇ ਹੁੰਦਾ ਜੀ, ਇਹ ਵੀ ਖਾ ਲੈਂਦੇ ਆ, ਜਵਾਬ ਨਹੀਂ ਦਿੰਦੇ ਅਸੀਂ।
ਉਹ ਤਾਂ ਦਿੰਦਾ ਨਹੀਂ ਇਹ ਚੀਜ਼ ਨੂੰ।
ਹਾਂ,
ਅਮਨ ਵੀਰੇ, ਮਿੱਤਰੋ ਕਹਿੰਦੇ ਮਿਹਨਤ ਰੰਗ ਲਿਆਈ ਆ। ਪੀਓਪੀ ਥੋੜੀ ਜਿਹੀ ਉਹ ਆ।
ਓਏ ਬਾਹਲੀ ਸੜਕੀ ਆ ਨਾ ਤੂੰ ਕਮਲਿਆਂ ਨੂੰ।
ਚੱਲ ਪੱਲੜ ਪਾ, ਬਾਹਲਾ ਨਾ ਤੁਰੋ, ਫਿਰ ਕੰਮ ਖਰਾਬ ਕਰਾਂਗੇ।
ਸਾਨੂੰ ਬਣ ਗਈ ਗੱਲਬਾਤ।
ਪੀਓ ਪੀ ਉਹਦਾ ਯਾਰ ਉਹ ਸਾਫ ਹੋ ਜਾਣੀ ਹੈ।
ਮਿੱਤਰੋ, ਅੱਜ ਹੈ ਅਗਲਾ ਦਿਨ, ਤਾਸ਼ਾਂ ਖੇਡੀ ਜਾਂਦੇ ਆ ਬੈਠੇ, 10 11 ਵੱਜ ਗਏ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਏਦਾਂ ਹੀ ਸਾਰੇ ਜਣੇ ਸਪੋਰਟ ਕਰਦੇ ਰਹੋ।
ਜੀ ਦੇ।
ਓਏ ਆਰਡਰ, ਹੈਲੋ, ਬਾਏ ਬਾਏ ਕਰਦੇ ਫਿਰ, ਤੂੰ ਵੀ ਕਰਦੇ।
ਛੱਡੋ।
ਬਾਏ ਬਾਈ ਬਾਈ ਬਾਈ, ਲੈ ਬਈ ਮੈਂ ਤਾਂ ਛੱਡਾਂ।
ਮਿੱਤਰੋ, ਬਾਏ ਬਾਏ।